ਬਹੁਤ ਬੂਟੇ ਖੜੇ ਨੇ, ਬਹੁਤ ਜੜੀਆਂ ਬੂਟੀਆਂ ਖੜੀਆਂ ਨੇ, ਜਾਣਕਾਰੀ ਤੋਂ ਬਗੈਰ ਸਾਨੂੰ ਕੁਝ ਨਹੀਂ ਪਤਾ ਲੱਗਦਾ ਇਹ ਹੈ ਕੀ।
ਹੂੰ ਹੂੰ
ਇਹ ਅਰਿੰਡ ਦਾ ਬੂਟਾ ਹੈ, ਅਰਿੰਡ ਦਾ, ਜਿਹਨੂੰ ਅਰਿੰਡ ਖਰਬੂਜਾ ਵੀ ਕਈ ਕਹਿ ਦਿੰਦੇ ਨੇ, ਅਰਿੰਡ ਵੀ ਕਹਿੰਦਾ, ਅਰਿੰਡੀ ਵੀ ਕਹਿ ਦਿੰਦੇ ਨੇ।
ਹੂੰ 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 ਹੂੰ। ਅੱਛਾ ਜੀ। ਅੱਛਾ।
ਇਹ ਉਹਦਾ ਬੂਟਾ। ਇਹ ਅੱਜ ਕੱਲ੍ਹ ਸਾਡੀਆਂ ਜਿਹੜੀਆਂ ਬੂਟੀਆਂ ਨੇ ਸਾਡੇ ਪੰਜਾਬ ਚੋਂ ਬਹੁਤ ਘਟ ਗਈਆਂ। ਇਹ ਕਿਉਂ? ਇੰਡਸਟਰੀ ਏਰੀਏ ਹੋ ਗਏ, ਇੰਡਸਟਰੀ ਏਰੀਏ ਹੋਣ ਦੇ ਕਾਰਨ, ਪੋਲੂਸ਼ਨ ਦੇ ਕਾਰਨ ਜਿਹੜੇ ਉਹਨਾਂ ਦੇ ਤੇਜ਼ਾਬੀ ਪਾਣੀ ਨੇ ਬੂਟੀਆਂ ਮਰਨੀਆਂ ਸ਼ੁਰੂ ਹੋ ਗਈਆਂ। ਕਈ ਵਾਰ ਹੁੰਦੇ ਨੇ ਪੈਸਾ ਨਹੀਂ ਹੁੰਦਾ, ਇਲਾਜ ਨਹੀਂ ਕਰਾ ਸਕਦੇ। ਕੈਂਸਰ ਇੱਕ ਨਾਂ ਹੀ ਬਹੁਤ ਵੱਡਾ, ਕੈਂਸਰ ਨੂੰ ਦੇਖ ਕੇ ਬੰਦਾ ਹਰੇਕ ਡਰ ਜਾਂਦਾ ਹਨਾ।
ਜੀ ਜੀ ਜੀ।
ਉਹ ਉਹਨਾਂ ਲੋਕਾਂ ਲਈ ਅੱਜ ਇਹ ਨੁਸਖਾ, ਸਸਤਾ ਨੁਸਖਾ, ਉਹ ਘਰੇ ਵੀ ਅਜਮਾਉਣਗੇ ਤਾਂ ਵੀ ਆਰਾਮ ਮਿਲੂਗਾ।
ਹੂੰ।
ਜੇ ਉਹ ਸਾਡੇ ਤੋਂ ਮੈਡੀਸਨ ਲੈਣੇ ਚਾਹੁੰਦੇ ਆ, ਅਸੀਂ ਮੈਡੀਸਨ ਦਵਾਂਗੇ ਤਾਂ ਵੀ ਉਹਨਾਂ ਨੂੰ ਆਰਾਮ ਆਊਗਾ।
ਨਹੀਂ ਤਾਂ।
ਜਿਹੜੇ ਕਹਿੰਦੇ ਨਾ ਜੋੜਾਂ ਦੇ ਦਰਦ ਸਾਡੇ, ਹੁਣ ਕਈ ਇਹ ਕਹਿੰਦੇ ਜੇ ਪੱਤੇ ਨੂੰ ਇਹ ਗਰਮ ਕਰਕੇ ਤੇਲ ਨਾਲ ਬੰਨਣ ਨਾਲ ਕਰਕੇ ਗੋਡਿਆਂ 'ਚ ਗਰੀਸ ਖਤਮ ਹੋ ਜਾਂਦੀ ਆ, ਉਹ ਵੀ ਠੀਕ ਹੋ ਜਾਂਦੇ ਨੇ।
ਹਾਂਜੀ।
ਗੋਡਿਆਂ ਦੀ ਕੜਕੜ ਦੀ ਆਵਾਜ਼ ਠੀਕ ਹੋਣ ਲੱਗ ਜਾਂਦੀ ਆ। ਜਿਨ੍ਹਾਂ ਦੇ ਜੋੜਾਂ 'ਚ ਦਰਦ ਹੁੰਦਾ ਉਹਨੂੰ ਵੀ, ਜਿਨ੍ਹਾਂ ਨੂੰ ਮੰਨ ਲਓ ਤੁਸੀਂ ਕਹਿ ਦਿੰਦੇ ਆਪਾਂ ਗਠੀਆ, ਗਠੀਆ ਜੀ ਹੱਥ ਮੁੜ ਗਏ, ਠੀਕ ਨਹੀਂ ਹੁੰਦੇ, ਉਹਨਾਂ ਨੂੰ ਵੀ ਦੋ ਚਮਚ ਗਰਮ ਪਾਣੀ ਦੇ ਵਿੱਚ ਇਹਨੂੰ ਪਿਆਉਣਾ ਸ਼ੁਰੂ ਕਰ ਦਿਓ, ਇਹਦੇ ਤੇਲ ਨੂੰ, ਰਿੰਡ ਦੇ ਨੂੰ।
ਹੂੰ ਹੂੰ ਹੂੰ।
ਮੈਂ ਕਹਿੰਦਾ ਜੀ ਉਹਨਾਂ ਦੇ ਜਿਹੜੇ ਜੁੜੇ ਹੋਏ ਹੱਡ ਪੈਰ ਨੇ ਉਹ ਵੀ ਖੁੱਲਣੇ ਸ਼ੁਰੂ ਹੋ ਜਾਂਦੇ ਨੇ। ਦੇਖੋ ਛੁੱਟੀ, ਛੁੱਟੀ ਦਾ ਇੱਕ ਨਾਂ ਦੀ ਛੁੱਟੀ ਆ, ਹਨਾ।
ਅੱਛਾ।
ਉਹ ਇਸੇ ਕਰਕੇ ਆਪਾਂ ਇੱਕ ਦਿਨ ਛੁੱਟੀ ਦਾ ਰੱਖਿਆ ਹੁੰਦਾ ਵੀ ਜਿਹੜੇ ਅਸੀਂ ਨੁਸਖੇ ਜਾਂ ਮੈਡੀਸਨ ਵਗੈਰਾ ਤਿਆਰ ਕਰਦੇ ਆ ਉਹ ਲੋਕਾਂ ਤੱਕ ਅਸੀਂ ਪ੍ਰੋਵਾਈਡ ਕਰਵਾਉਂਦੇ ਰਹੀਏ ਤਾਂ ਉਹਨਾਂ ਦਾ ਇਲਾਜ ਸਹੀ ਤਰੀਕੇ ਨਾਲ ਕਰਦੇ ਰਹੀਏ।
ਹੂੰ ਹੂੰ
ਇੱਦਾਂ ਹੀ ਨੁਸਖੇ ਲੱਭ ਲੱਭ ਕੇ ਅਸੀਂ ਫਿਰ ਮੈਡੀਸਨ ਵਗੈਰਾ ਤਿਆਰ ਕਰਦੇ ਆ, ਤਿਆਰ ਕਰਕੇ ਇਲੈਕਟ੍ਰੋਪੈਥੀ ਮੈਡੀਸਨ ਬਣਾਉਂਦੇ ਆ, ਉਹਦੇ ਤੋਂ ਫਿਰ ਅਸੀਂ ਅੱਗੇ ਇਲਾਜ ਕਰਦੇ ਆ ਲੋਕਾਂ ਦੇ, ਹਰ ਇੱਕ ਬਿਮਾਰੀ ਦੇ ਉੱਪਰ ਇਲਾਜ ਕਰਦੇ। ਬਹੁਤ ਬੂਟੇ ਖੜੇ ਨੇ, ਬਹੁਤ ਜੜੀਆਂ ਬੂਟੀਆਂ ਖੜੀਆਂ ਨੇ, ਜਾਣਕਾਰੀ ਤੋਂ ਬਗੈਰ ਸਾਨੂੰ ਕੁਝ ਨਹੀਂ ਪਤਾ ਲੱਗਦਾ ਇਹ ਹੈ ਕੀ।
ਹੂੰ ਹੂੰ
ਇਹ ਅਰਿੰਡ ਦਾ ਬੂਟਾ ਹੈ, ਅਰਿੰਡ ਦਾ, ਜਿਹਨੂੰ ਅਰਿੰਡ ਖਰਬੂਜਾ ਵੀ ਕਈ ਕਹਿ ਦਿੰਦੇ ਨੇ, ਅਰਿੰਡ ਵੀ ਕਹਿੰਦਾ, ਅਰਿੰਡੀ ਵੀ ਕਹਿ ਦਿੰਦੇ ਨੇ।
ਹੂੰ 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 ਹੂੰ। ਅੱਛਾ ਜੀ।
ਇਹ ਉਹਦਾ ਬੂਟਾ।
ਅੱਛਾ। ਅੱਛਾ ਜੀ।
ਇਹਦਾ ਪੱਤਿਆਂ ਦਾ ਅਲੱਗ ਕੰਮ ਆ, ਇਹਦੇ ਫਲਾਂ ਦਾ ਅਲੱਗ ਕੰਮ ਆ, ਇਹਦੀਆਂ ਟਾਹਣੀਆਂ ਦਾ ਅਲੱਗ ਆ, ਜੜ ਦਾ ਅਲੱਗ ਆ, ਸਾਰਿਆਂ ਦਾ ਹੀ ਕੰਮ ਆਪੋ ਆਪਣਾ। ਇਹਦੇ ਤੇ ਅੱਜ ਆਪਾਂ ਤੁਹਾਨੂੰ ਜਿਹੜਾ ਨੁਸਖਾ ਵੀ ਦਵਾਂਗੇ ਤੇ ਜਿਹੜੀ ਮੈਡੀਸਨ ਤਿਆਰ ਕਰਨੀ ਅੱਜ ਆਪਾਂ, ਜਿਨ੍ਹਾਂ ਨੂੰ ਲਿਪੋਮਾ ਦੀਆਂ ਚਰਬੀ ਦੀਆਂ ਗੱਠਾਂ ਜਿਹਨੂੰ ਕਹਿ ਦਿੰਦੇ ਆ, ਜਾਂ ਰਸੋਲੀਆਂ ਕਹਿ ਦਿੰਦੇ ਆ, ਜਾਂ ਸਿਸਟ ਵਗੈਰਾ ਆਪਾਂ ਇੰਗਲਿਸ਼ ਕਹਿ ਦਿੰਦੇ ਆ, ਹਰ ਤਰ੍ਹਾਂ ਦੀ ਗੱਠ ਨੂੰ ਖੋਰਨ ਦਾ ਆਪਾਂ ਇਹ ਅੱਜ ਤੁਹਾਨੂੰ ਨੁਸਖਾ ਵੀ ਦਵਾਂਗੇ।
ਹੂੰ ਹੂੰ ਹੂੰ
ਇਹਨੂੰ ਕਹਿੰਦਾ ਜੀ ਇਹ ਤਾਂ ਐਵੇਂ ਹੋ ਗਿਆ, ਜਗ੍ਹਾ ਰੁਕੀ, ਇਹਨੂੰ ਪੱਟ ਕੇ ਵੱਢ ਕੇ ਸਿੱਟ ਦੋ, ਪਰ ਸਾਡੇ ਲਈ ਅਨਮੋਲ ਆ ਇਹ, ਸਾਡੇ ਲਈ ਇੱਕ ਗਹਿਣਾ ਇਹ।
ਹੂੰ। ਅੱਛਾ।
ਦੇਖੋ ਫਰੂਕੀ ਸਾਹਿਬ, ਅਸੀਂ ਹੁਣ ਇੱਥੇ ਖੜੇ ਆ, ਅਸੀਂ ਜਦੋਂ ਤੁਰਨਾ ਫਿਰਨਾ ਉਦੋਂ ਵੀ ਅਸੀਂ ਦੇਖ ਕੇ ਥੱਲੇ ਪੈਰ ਰੱਖਣਾ ਵੀ ਕਿਤੇ ਇਹ ਨੁਕਸਾਨ ਨਾ ਹੋ ਜਾਵੇ ਕਿਸੇ ਬੂਟੀ ਦਾ, ਕਿਉਂ ਸਾਨੂੰ ਪਤਾ ਬੂਟੀਆਂ ਬੜੀਆਂ ਕੀਮਤੀ ਨੇ। ਇਹ ਅੱਜ ਕੱਲ੍ਹ ਸਾਡੀਆਂ ਜਿਹੜੀਆਂ ਬੂਟੀਆਂ ਨੇ ਸਾਡੇ ਪੰਜਾਬ ਚੋਂ ਬਹੁਤ ਘਟ ਗਈਆਂ। ਇਹ ਕਿਉਂ? ਇੰਡਸਟਰੀ ਏਰੀਏ ਹੋ ਗਏ, ਇੰਡਸਟਰੀ ਏਰੀਏ ਹੋਣ ਦੇ ਕਾਰਨ, ਪੋਲੂਸ਼ਨ ਦੇ ਕਾਰਨ ਜਿਹੜੇ ਉਹਨਾਂ ਦੇ ਤੇਜ਼ਾਬੀ ਪਾਣੀ ਨੇ ਬੂਟੀਆਂ ਮਰਨੀਆਂ ਸ਼ੁਰੂ ਹੋ ਗਈਆਂ।
ਤੁਸੀਂ।
ਅੱਜ ਕੱਲ੍ਹ ਰੁੱਤ ਆ ਇਹਦੀ, ਫਲ ਇਹਦੇ ਤਾਜ਼ੇ ਨਿਕਲ ਰਹੇ ਨੇ। ਜਿਹੜੇ ਪੁਰਾਣੇ ਫਲ ਹੁੰਦੇ ਨੇ ਉਹਦਾ ਅਲੱਗ ਨੁਸਖਾ ਹੁੰਦਾ, ਜਿਹੜੇ ਤਾਜ਼ੇ ਫੁੱਲ ਹੁੰਦੇ ਨੇ ਉਹਦਾ ਅਲੱਗ ਨੁਸਖਾ ਹੁੰਦਾ।
ਅੱਛਾ, ਫਿਰ ਇਹ ਕੀ ਕਰੂਗਾ ਜੀ?
ਇਹ ਅੱਜ ਗੱਠਾਂ ਨੂੰ ਖੋਰੂਗਾ ਜੀ, ਇਹ ਜਿਹੜੇ ਕਹਿੰਦੇ ਆ ਨਾ ਚਰਬੀ ਦੀਆਂ ਗੱਠਾਂ ਨੇ, ਦੇਖੋ ਹੁਣ ਜਿਹੜੇ ਮੁੰਡੇ ਜਿੰਮ ਜਾਂਦੇ ਨੇ, ਸਪਲੀਮੈਂਟ ਵਗੈਰਾ ਜ਼ਿਆਦਾ ਲੈਂਦੇ ਨੇ, ਉਹਨਾਂ ਦੇ ਗੱਠਾਂ ਬਹੁਤ ਬਣਦੀਆਂ ਨੇ, ਵੱਡੀ ਵੱਡੀਆਂ ਗੱਠਾਂ ਬਣਦੀਆਂ ਮਾਸ ਦੀਆਂ, ਤੁਸੀਂ ਦੇਖੀਆਂ ਹੋਣੀਆਂ ਨੇ, ਬਹੁਤ ਗੱਠਾਂ ਹੁੰਦੀਆਂ ਨੇ।
ਹਾਂਜੀ।
ਉਹ ਵੈਸੇ ਕਈ ਵਾਰ ਜਿਹੜੀਆਂ ਮਾਸ ਦੀਆਂ ਗੱਠਾਂ ਨੁਕਸਾਨ ਨਹੀਂ ਕਰਦੀਆਂ, ਉਹ ਦੇਖਣ ਨੂੰ ਬੜੀਆਂ ਭੈੜੀਆਂ ਲੱਗਦੀਆਂ ਨੇ।
ਹੂੰ
ਕਿਸੇ ਦੇ ਵੱਡੀਆਂ ਵੱਡੀਆਂ ਹੁੰਦੀਆਂ ਨੇ, ਬਾਂਹ ਤੇ ਹੋ ਗਈਆਂ, ਕਈਆਂ ਦੇ ਪੂਰੇ ਸਰੀਰ ਤੇ ਹੋ ਗਈਆਂ।
ਹੂੰ
ਕਈ ਵਾਰ ਕੀ ਹੁੰਦਾ ਫਰੂਕੀ ਸਾਹਿਬ, ਜਿਹੜੀ ਗੱਠ ਹੁੰਦੀ ਆ ਉਹ ਆਪਾਂ ਕਹਿੰਦੇ ਜੀ ਲਿਪੋਮਾ ਦੀ ਗੱਠ ਆ ਜੀ, ਡਾਕਟਰ ਨੂੰ ਦਿਖਾਉਂਦੇ ਆ, ਕਈ ਡਾਕਟਰ ਕਹਿੰਦੇ ਨੇ ਜੀ ਇਹਦਾ ਨੁਕਸਾਨ ਨਹੀਂ।
ਹੂੰ
ਕਈ ਇਦਾਂ ਦੀਆਂ ਗੱਠਾਂ ਹੁੰਦੀਆਂ ਨੇ ਜਿਹੜੀਆਂ ਪਹਿਲਾਂ ਨੁਕਸਾਨ ਨਹੀਂ ਕਰਦੀਆਂ, ਬਾਅਦ ਚੋਂ ਜਾ ਕੇ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਉਹਨਾਂ ਦਾ, ਕੈਂਸਰ ਦਾ ਰੂਪ ਧਾਰਨ ਕਰ ਲੈਂਦੀਆਂ ਨੇ।
ਓਕੇ ਓਕੇ।
ਇਹਦੇ ਅੱਜ ਮੈਂ ਇਹੀ ਚੀਜ਼ਾਂ ਦੱਸਾਂਗਾ, ਲੇਡੀਜ਼ ਤੇ ਕੀ ਕੰਮ ਕਰੂਗੀ, ਜੈਂਟਸ ਤੇ ਕੀ ਕਰੂਗੀ, ਹਰ ਤਰ੍ਹਾਂ ਦੀ ਮੈਂ ਬਿਮਾਰੀ ਦੇ ਦਾ ਮੈਂ ਤੁਹਾਨੂੰ ਅੱਜ ਨੁਸਖਾ ਦਊਂਗਾ।
ਜੀ ਜੀ ਜੀ।
ਇਹਦੇ ਵਿੱਚ ਫਰੂਕੀ ਸਾਹਿਬ ਮੈਂ ਪਹਿਲਾਂ ਜੇ ਆਪਾਂ ਔਰਤਾਂ ਦੀ ਗੱਲ ਕਰਦੀ ਆ, ਸਾਡੀਆਂ ਭੈਣਾਂ ਦੀ ਗੱਲ ਕਰ ਲਈ ਆ, ਉਹਨਾਂ ਨੂੰ ਬ੍ਰੈਸਟ ਤੇ ਗੱਠ ਬਣ ਜਾਂਦੀ ਆ, ਜਿਹਨੂੰ ਬ੍ਰੈਸਟ ਕੈਂਸਰ ਵੀ ਕਿਹਾ ਜਾਂਦਾ।
ਹੂੰ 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 ਹੂੰ
ਜਦੋਂ ਬ੍ਰੈਸਟ ਦੇ ਉੱਪਰ ਗੱਠ ਬਣ ਜਾਂਦੀ ਆ, ਉਹ ਡਾਕਟਰ ਕਹਿੰਦੇ ਨੇ ਜੀ ਇਹਨੂੰ ਕਢਾ ਦਿਓ, ਵਢਾ ਦਿਓ, ਵਢਾ ਕੇ ਇਹਨੂੰ ਜੀ ਕੋਈ ਗੱਲ ਨਹੀਂ, ਇਹ ਠੀਕ ਹੋ ਜੂਗੀ।
ਹੂੰ
ਲੇਕਿਨ ਫਰੂਕੀ ਸਾਹਿਬ ਜਦੋਂ ਅਸੀਂ ਗੱਠ ਕਢਾ ਦਿੰਨੇ ਆ, ਗੱਠ ਨਿਕਲ ਗਈ ਬ੍ਰੈਸਟ ਦੀ, ਉਹਨੇ ਲੰਗਸ ਚੱਲ ਜਾਣਾ, ਲੰਗਸ ਤੋਂ ਜਾ ਕੇ ਅੰਦਰ ਹੋ ਸਕਦਾ ਫੂਡ ਪੈਪ 'ਚ, ਪੇਟ 'ਚ, ਅੱਗੇ ਦੇ ਅੱਗੇ ਵਧਣਾ ਸ਼ੁਰੂ ਕਰ ਦਿੰਦੀ ਆ। ਉਹਦੇ ਨਾਲ ਮੈਂ ਘਰਾਂ ਦੇ ਘਰ ਬਰਬਾਦ ਹੁੰਦੇ ਦੇਖੇ ਨੇ ਜੀ।
ਹੂੰ ਹੂੰ
ਇੱਕ ਕੈਂਸਰ ਨਾਲ, ਇੱਕ ਲੇਡੀਜ਼ ਨੂੰ ਕੈਂਸਰ ਆਇਆ, ਕਹਿੰਦੇ ਘਰ ਦਾ ਧੁਰਾ ਹੁੰਦੀ ਆ, ਸਾਰੇ ਬੱਚਿਆਂ ਦਾ ਉਹਦੇ ਤੇ ਧਿਆਨ ਹੁੰਦਾ, ਸਾਰੇ ਉਹਨੇ ਸਾਂਭਣਾ ਹੁੰਦਾ।
ਬਿਲਕੁਲ ਬਿਲਕੁਲ। ਹੂੰ
ਜੇ ਇੱਕ ਲੇਡੀਜ਼ ਹੀ ਬਿਮਾਰ ਹੋ ਗਈ, ਘਰ ਦਾ ਖਰਾਬ ਹੋ ਗਿਆ ਨਾ। ਮੈਂ ਘਰ ਖਰਾਬ ਹੁੰਦੇ ਦੇਖਿਆ ਜੀ, ਮੇਰੀਆਂ ਅੱਖਾਂ ਸਾਹਮਣੇ ਆ।
ਹੂੰ ਹੂੰ ਹੂੰ
ਜਿਹੜੇ ਲੋਕ ਵਿਚਾਰੇ ਪੈਸੇ ਕੰਨੀਓ ਕਈ ਵਾਰ ਹੁੰਦੇ ਨੇ, ਪੈਸਾ ਨਹੀਂ ਹੁੰਦਾ, ਇਲਾਜ ਨਹੀਂ ਕਰਾ ਸਕਦੇ, ਕੈਂਸਰ ਇੱਕ ਨਾਂ ਹੀ ਬਹੁਤ ਵੱਡਾ, ਕੈਂਸਰ ਨੂੰ ਦੇਖ ਕੇ ਬੰਦਾ ਹਰੇਕ ਡਰ ਜਾਂਦਾ ਹਨਾ।
ਹੂੰ ਹੂੰ ਜੀ ਜੀ ਜੀ।
ਉਹ ਉਹਨਾਂ ਲੋਕਾਂ ਲਈ ਅੱਜ ਇਹ ਨੁਸਖਾ, ਸਸਤਾ ਨੁਸਖਾ, ਉਹ ਘਰੇ ਵੀ ਅਜਮਾਉਣਗੇ ਤਾਂ ਵੀ ਆਰਾਮ ਮਿਲੂਗਾ।
ਹੂੰ
ਜੇ ਉਹ ਸਾਡੇ ਤੋਂ ਮੈਡੀਸਨ ਲੈਣੇ ਚਾਹੁੰਦੇ ਆ, ਅਸੀਂ ਮੈਡੀਸਨ ਦਵਾਂਗੇ ਤਾਂ ਵੀ ਉਹਨਾਂ ਨੂੰ ਆਰਾਮ ਆਊਗਾ।
ਨਹੀਂ।
ਐਲੋਪੈਥੀ ਦੀ ਮੈਡੀਸਨ ਇਹਨਾਂ ਬੂਟਿਆਂ ਤੋਂ ਹੀ ਬਣਾਉਂਦੇ ਹਾਂ, ਕਿਉਂਕਿ ਹਰ ਇੱਕ ਬੂਟੀ ਦਾ ਕੋਈ ਨਾ ਕੋਈ ਕੰਮ ਹੁੰਦਾ, ਕੋਈ ਵੀ ਵੇਸਟ ਨਹੀਂ ਹੁੰਦੀ ਹੈ ਕਿ ਸਾਰੀਆਂ ਬਹੁਤ ਵਧੀਆ ਹੁੰਦੀਆਂ ਬੂਟੀਆਂ।
ਹੂੰ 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 ਜੀ ਜੀ ਜੀ। ਹੂੰ ਹੂੰ ਅੱਛਾ, ਤੇ ਇਹ ਇਹਦਾ ਔਰਤਾਂ ਤੇ ਕੀ ਇਸਤੇਮਾਲ ਹੋ ਸਕਦਾ ਡਾਕਟਰ ਸਾਹਿਬ?
ਇਹ ਜਿਵੇਂ ਕਿਸੇ ਦੇ ਰਸੌਲੀਆਂ ਹੋਣ, ਚਰਬੀ ਦੀਆਂ ਬਣੀਆਂ, ਜਿਵੇਂ ਓਵਰੀ ਦੇ ਵਿੱਚ ਬਣ ਜਾਂਦੀਆਂ ਜਾਂ ਮੈਂਸਸ ਪ੍ਰੋਬਲਮ ਹੁੰਦੀ ਆ ਥੋੜ੍ਹੀ ਜਿਹੀ, ਉਹਦੇ ਕਰਕੇ ਵੀ ਗੱਠਾਂ ਬਣ ਜਾਂਦੀਆਂ, ਉਹਨਾਂ 'ਤੇ ਬਹੁਤ ਵਧੀਆ ਕੰਮ ਕਰਦੀ ਆ।
ਹੂੰ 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 ਜੀ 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 ਜੀ। ਅੱਛਾ।
ਪੇਟ 'ਤੇ ਸੂਜਨ ਆਉਂਦੀ ਹੋਵੇ ਜਾਂ ਕਿਸੇ ਦੇ ਜਿਵੇਂ ਕਹਿ ਦਿੰਦੇ ਆ ਵੀ ਮੈਂਸਸ ਜਮਾਂ ਹੀ ਬੰਦ ਹੋ ਜਾਂਦੀ ਆ, ਉਹ ਵਿੱਚ ਅੰਦਰ ਜਾ ਕੇ ਗੱਠਾਂ ਬਣ ਜਾਂਦੀਆਂ, ਉਹਨਾਂ 'ਤੇ ਬਹੁਤ ਵਧੀਆ ਕੰਮ।
ਹੂੰ
ਵਾਰ-ਵਾਰ ਸਿਸਟ ਬਣਦੀ ਆ, ਜਿਨ੍ਹਾਂ ਦੇ ਗੱਠਾਂ ਬਣਦੀਆਂ ਨੇ, ਜਿਨ੍ਹਾਂ ਦੇ ਲਿਪੋਮਾ ਦੀਆਂ ਗੱਠਾਂ ਨੇ, ਜਿਨ੍ਹਾਂ ਦੀ ਬ੍ਰੈਸਟ ਦੀ ਗੱਠ ਆ, ਹਰ ਤਰ੍ਹਾਂ ਦੀ ਪ੍ਰੋਬਲਮ ਨੂੰ ਇਹ ਹੱਲ ਕਰ ਦਿੰਦਾ ਜੀ ਲੇਡੀਜ਼ ਦੇ।
ਕੀ ਬਾਤ ਹੈ, ਕੀ ਬਾਤ ਹੈ ਜੀ।
ਉਬਾਲ ਕੇ ਇਹਨੂੰ ਇੱਕ ਗਲਾਸ ਪਾਣੀ, ਜਦੋਂ ਅੱਧਾ ਗਲਾਸ ਪਾਣੀ ਦਾ ਰਹਿ ਗਿਆ, ਇਹਨੂੰ ਉਤਾਰ ਕੇ ਪੀਣ ਨਾਲ ਇਹ ਕੈਂਸਰ ਵਰਗੀਆਂ ਬਿਮਾਰੀਆਂ ਨੂੰ ਵੀ ਰੋਕ ਲੈਂਦਾ ਜੀ।
ਕੀ ਬਾਤ ਹੈ।
ਇਹ ਦਾਈਆਂ ਦਾ ਇੰਜੈਕਸ਼ਨ ਸੀਗਾ ਜੀ। ਇਹ ਜਿਹੜੀਆਂ ਦਾਈਆਂ ਸੀ ਸਾਡੀਆਂ, ਜਿਹੜੀਆਂ ਸਾਡੀਆਂ ਪਹਿਲਾਂ ਬਜ਼ੁਰਗ ਲੇਡੀਜ਼ ਸੀਗੀਆਂ, ਉਹ ਇੰਜੈਕਸ਼ਨ ਹੀ ਸੀ ਉਹਨਾਂ ਦਾ।
<laughs> ਹਾਂਜੀ ਹਾਂ। ਹੂੰ ਹੂੰ ਹੂੰ
ਉਹਨਾਂ ਨੇ ਹੀ ਕਰਨਾ, ਕੋਸਾ ਪਾਣੀ ਕਰਨਾ, ਇੱਕ ਚਮਚ ਤੇਲ ਦਾ ਲੇਡੀਜ਼ ਨੂੰ ਪਿਲਾ ਦੇਣਾ, ਦਸ ਮਿੰਟ ਬਾਅਦ ਪੇਨ ਸ਼ੁਰੂ ਹੋ ਜਾਂਦੇ ਸੀਗੇ, ਨਾਰਮਲ ਡਿਲੀਵਰੀ ਹੋ ਜਾਂਦੀ ਸੀਗੀ।
ਕੀ ਬਾਤ।
ਅੱਜ ਕੱਲ੍ਹ ਲਾ ਲਓ ਜੀ ਟੀਕਾ, ਜਿਹੜੀ ਗੱਲ ਹੁੰਦੀ ਹੈ ਟੀਕਾ ਲਾ ਲਓ ਹਨਾ, ਕੋਈ ਬਿਮਾਰੀ ਦਾ ਟੀਕਾ ਚੱਲਦਾ, ਪਰ ਇਹਦੇ ਬਹੁਤ ਵਧੀਆ ਰਿਜ਼ਲਟ ਨੇ। ਇਹਦੇ ਵਿੱਚ ਫਰੂਕੀ ਸਾਹਿਬ ਇੱਕ ਮੈਂ ਹੋਰ ਦੱਸਦਾ, ਜਿਨ੍ਹਾਂ ਦੀ ਸਕਿਨ ਕਾਲੀ ਪੈ ਜਾਂਦੀ ਆ, ਜਿਨ੍ਹਾਂ ਦੇ ਆਪਾਂ ਕਹਿੰਦੇ ਨਾ ਕਾਲੇ ਤਰ੍ਹਾਂ ਦੇ ਧੱਬੇ ਪੈ ਜਾਂਦੇ ਸਕਿਨ ਦੇ, ਬਹੁਤ ਦੇਖੇ ਹੋਣੇ ਕਿਸੇ ਦੀ ਗਰਦਨ ਕਾਲੀ ਹੁੰਦੀ ਆ ਉਹਨੇ।
ਹਾਂਜੀ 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 ਹਾਂਜੀ।
ਜੇ ਤੁਸੀਂ ਰਿੰਡ ਦਾ ਤੇਲ ਨੂੰ ਇੱਕ ਤੋਂ ਦੋ ਮਹੀਨੇ ਲਗਾਤਾਰ ਲਗਾ ਕੇ ਮਸਾਜ ਇੱਦਾਂ ਇੱਦਾਂ ਕਰਦੇ ਰਹੋ, ਜਿੱਥੇ ਤੁਹਾਡੇ ਕਾਲਾਪਨ ਆ, ਕਾਲਾਪਨ ਠੀਕ ਕਰ ਦਿੰਦੀ ਆ, ਡੈੱਡ ਸਕਿਨ ਨੂੰ ਸਾਫ਼ ਕਰ ਦਿੰਦੀ ਆ, ਜਿਹੜੀ ਡੈੱਡ ਤੁਹਾਡੀ ਸਕਿਨ ਡੈੱਡ ਹੋ ਚੁੱਕੀ ਆ ਉਹਨੂੰ ਨਰਮ ਕਰ ਦਿੰਦੀ ਆ, ਜਿੱਦਾਂ ਦੀ ਪਹਿਲਾਂ ਸਕਿਨ ਸੀ ਉਦਾਂ ਦੀ ਕਰ ਦੂਗੀ ਤੇ ਦੂਸਰੀ ਸਕਿਨ ਦੇ ਨਾਲ ਮਿਲਾ ਦੂਗੀ ਇਹ।
ਕੀ ਬਾਤ ਹੈ, ਹੂੰ,
ਜਿਨ੍ਹਾਂ ਨੂੰ ਗਦੂਦਾਂ ਦੀ ਪ੍ਰੋਬਲਮ ਆ, ਉਹ ਇੱਕ ਇੱਕ ਦਿਨ ਛੱਡ ਕੇ ਦੋ ਦੋ ਚਮਚ ਕੋਸੇ ਪਾਣੀ ਦੇ ਵਿੱਚ ਪਾ ਕੇ ਇਹਦਾ ਇਸਤੇਮਾਲ ਕਰਨਾ ਸ਼ੁਰੂ ਕਰ ਦੇਣ, ਗਦੂਦਾਂ ਦੀ ਹਫ਼ਤੇ ਦੇ ਵਿੱਚ ਵਿੱਚ ਪ੍ਰੋਬਲਮ ਸਹੀ ਹੱਲ ਹੋ ਜਾਂਦੀ ਹੈ ਜੀ।
ਕੀ ਬਾਤ ਹੈ,
ਪੇਟ ਦੀ ਸੋਜ ਹੋ ਜਾਵੇ, ਪੇਟ ਦੇ ਵਿੱਚ ਇਨਫੈਕਸ਼ਨ ਹੋ ਜਾਵੇ, ਪੇਟ ਦੇ ਵਿੱਚ ਗੱਠਾਂ ਹੋ ਜਾਣ, ਜਿੱਦਾਂ ਮੰਨ ਲਓ ਓਵਰੀ ਦੇ ਵਿੱਚ ਗੱਠਾਂ ਹੋ ਗਈਆਂ, ਲੇਡੀਜ਼ ਨੂੰ ਸਿਸਟ ਵਗੈਰਾ ਬਣ ਜਾਂਦੀ ਹੈ, ਉਹ ਸਾਰਿਆਂ ਦੇ ਵਿੱਚ ਹੀ ਇਹਨੇ ਕੰਮ ਕਰਨਾ ਜੀ। ਬਹੁਤ ਵਧੀਆ ਲਾਭ ਹੈ ਇਹਦਾ। ਜਿਹੜੀਆਂ ਲੇਡੀਜ਼ ਕਹਿੰਦੀਆਂ ਨੇ ਅਸੀਂ ਬਹੁਤ ਦਵਾਈਆਂ ਖਾ ਲਈਆਂ, ਗੋਲੀਆਂ ਖਾ ਕੇ ਸਾਨੂੰ ਮੈਂਸਸ ਸ਼ੁਰੂ ਹੁੰਦੀ ਆ, ਪੀਰੀਅਡ ਆਉਂਦੇ ਹੀ ਨਹੀਂ ਉੱਦਾਂ, ਉਹ ਵੀ ਇਹਦਾ ਇਸਤੇਮਾਲ ਕਰਨਾ ਸ਼ੁਰੂ ਕਰ ਦਿੰਦੀ ਆ, ਉਹਨਾਂ ਦੀ ਮੈਂਸਸ ਬਿਲਕੁਲ ਰੈਗੂਲਰ ਹੋ ਜਾਂਦੀ ਆ, ਮਹੀਨੇ ਦੇ ਮਹੀਨੇ ਟਾਈਮ ਟੂ ਟਾਈਮ ਹੋਣੇ ਸ਼ੁਰੂ ਹੋ ਜਾਂਦੇ ਆ ਪੀਰੀਅਡ।
ਕੀ ਬਾਤ ਹੈ। ਤੁਸੀਂ ਇਹ ਦੇਖੋ, ਡਾਕਟਰ ਸਾਹਿਬ ਦਾ ਕਹਿਣਾ ਹੈ ਮਟਰਾਂ ਵਰਗੇ ਜਿਹੜੇ ਦਾਣੇ ਹੈਗੇ ਨੇ, ਇਹਨਾਂ ਨੂੰ ਮਟਰਾਂ ਵਰਗੇ ਦਾਣੇ ਨਾ ਸਮਝੇ ਜਾਣ, ਇਹ ਬਹੁਤ ਜ਼ਬਰਦਸਤ ਚੀਜ਼ ਹੈਗੀ ਹੈ। ਇਹ ਦਾਣੇ ਵੀ ਕੰਮ ਕਰਦੇ ਅਲੱਗ ਨੇ, ਇਹ ਚੀਜ਼ ਜਿਹੜੀ ਆ ਫਲ ਆਉਣ ਵਾਲਾ, ਇਹ ਫਲ ਅਲੱਗ ਕੰਮ ਕਰਦਾ, ਤੇ ਇਸ ਤੋਂ ਬਾਅਦ ਜਦੋਂ ਪੱਕ ਜਾਂਦਾ ਤਾਂ ਉਹ ਫਲ ਹੋਰ ਕੰਮ ਆਉਂਦਾ।
ਹਾਂਜੀ ਫਾਰੂਕੀ ਸਾਹਿਬ, ਉਹੀ ਚੀਜ਼ ਤੇ ਨਾ ਅਸੀਂ ਇਹਦੇ ਤੋਂ ਕੰਮ ਲੈਂਦੇ ਆ। ਜਿੱਦਾਂ ਅਸੀਂ ਇਲੈਕਟ੍ਰੋਪੈਥੀ ਮੈਡੀਸਨ ਤਿਆਰ ਕਰਦੇ ਆ, ਫਲਾਂ ਦਾ ਅਲੱਗ ਕਰਦੇ ਆ, ਅਸੀਂ ਪੱਤਿਆਂ ਦਾ ਅਲੱਗ ਕਰਦੇ ਆ, ਇਹਦੀ ਜੜ ਦਾ ਅਲੱਗ ਇਸਤੇਮਾਲ ਕਰਦੇ ਆ, ਕਈ ਵਾਰ ਪਚੰਗ ਦਾ ਵੀ ਅਸੀਂ ਇਸਤੇਮਾਲ ਕਰਦੇ ਆ।
ਹੂੰ ਹੂੰ ਅੱਛਾ,
ਜਿਨ੍ਹਾਂ ਦੇ ਜੋੜਾਂ ਦਾ ਦਰਦ ਹੁੰਦਾ ਉਹਨੂੰ ਅਸੀਂ ਪਚੰਗ ਵੀ ਦਿੰਦੇ ਆ। ਜਿਹਨੇ ਕਹਿੰਦੇ ਨਾ ਜੋੜਾਂ ਦੇ ਦਰਦ ਸਾਡੇ ਹੁਣ ਕਈ ਕਹਿੰਦੇ ਜੇ ਪੱਤੇ ਨੂੰ ਇਹ ਗਰਮ ਕਰਕੇ ਤੇਲ ਨਾਲ ਬੰਨਣ ਕਰਕੇ ਗੋਡਿਆਂ 'ਚ ਗਰੀਸ ਖਤਮ ਹੋ ਜਾਂਦੀ ਆ, ਉਹ ਵੀ ਠੀਕ ਹੋ ਜਾਂਦੇ ਨੇ, ਗੋਡਿਆਂ ਦੀ ਕੜਕੜ ਦੀ ਆਵਾਜ਼ ਠੀਕ ਹੋਣ ਲੱਗ ਜਾਂਦੀ ਆ।
ਹਾਂਜੀ,
ਜਿਨ੍ਹਾਂ ਦੇ ਜੋੜਾਂ 'ਚ ਦਰਦ ਹੁੰਦਾ ਉਹਨੂੰ ਵੀ, ਜਿਨ੍ਹਾਂ ਨੂੰ ਮੰਨ ਲਓ ਤੁਸੀਂ ਕਹਿ ਦਿੰਦੇ ਆਪਾਂ ਗਠੀਆ, ਗਠੀਆ ਜੀ ਹੱਥ ਮੁੜ ਗਏ ਠੀਕ ਨਹੀਂ ਹੁੰਦੇ, ਉਹਨਾਂ ਨੂੰ ਵੀ ਦੋ ਚਮਚ ਗਰਮ ਪਾਣੀ ਦੇ ਵਿੱਚ ਇਹਨੂੰ ਪਿਆਉਣਾ ਸ਼ੁਰੂ ਕਰ ਦਿਓ, ਇਹਦੇ ਤੇਲ ਨੂੰ ਰਿੰਡਦੇ ਨੂੰ।
ਹੂੰ ਹੂੰ ਹੂੰ
ਮੈਂ ਕਹਿੰਦਾ ਜੀ ਉਹਨਾਂ ਦੇ ਜਿਹੜੇ ਜੁੜੇ ਹੋਏ ਹੱਡ ਪੈਰ ਨੇ ਉਹ ਵੀ ਖੁੱਲਣੇ ਸ਼ੁਰੂ ਹੋ ਜਾਂਦੇ ਨੇ।
ਜੀ,
ਜਿਹਨੂੰ ਅਸੀਂ ਕਹਿ ਦਿੰਦੇ ਹਾਂ ਕੋਈ ਚੀਜ਼ ਪੈ ਗਈ ਅੱਖ ਦੇ ਵਿੱਚ, ਲਾਲੀ ਆ ਗਈ, ਰੜਕਦਾ ਬਹੁਤ ਆ, ਵੀ ਜਾ ਕੇ ਡਾਕਟਰ ਕੋਲ ਕਢਾਉਣੀ ਪਊ, ਕਢਾਉਣ ਦੀ ਲੋੜ ਨਹੀਂ ਹੈਗੀ। ਅੱਖ ਦੇ ਵਿੱਚ ਇਹਦਾ ਰਿੰਡ ਦਾ ਪਿਓਰ ਤੇਲ ਲੈ ਕੇ ਆਉਣਾ ਤੁਸੀਂ, ਕਿਸੇ ਪੰਸਾਰੀ ਵਾਲੇ ਨੂੰ ਕਹਿ ਕੇ ਉਹਨੂੰ ਕਹਿਣਾ ਜੀ ਅੱਖ 'ਚ ਪਾਉਣਾ ਮੈਂ, ਪਿਓਰ ਤੇਲ ਲੈ ਕੇ ਆਉਣਾ, ਦੋ ਤੋਂ ਤਿੰਨ ਬੂੰਦਾਂ ਅੱਖ 'ਚ ਪਾ ਲਓ, ਸਵੇਰ ਤੱਕ ਤੁਹਾਡਾ ਕਚਰਾ ਵੀ ਨਿਕਲ ਜੂ, ਲਾਲੀ ਵੀ ਖਤਮ ਹੋਣ ਲੱਗ ਜਾਂਦੀ ਆ।
ਹੂੰ, ਅੱਛਾ, ਕੀ ਬਾਤ ਹੈ,
ਬਹੁਤ ਵਧੀਆ ਨੁਸਖਾ ਜੀ ਇਹ। ਜਿਵੇਂ ਕੁੱਟ ਕੇ ਪੱਤੇ ਨੂੰ ਰਾਤ ਨੂੰ ਕੁੱਟ ਲੈਣਾ, ਚਟਨੀ ਬਣਾ ਲਈ, ਅੱਖਾਂ ਬੰਦ ਕਰਕੇ ਪੱਟੀ ਬੰਨ੍ਹ ਕੇ ਸੌਂ ਜਾਓ, ਚਾਹੇ ਉਹਨੂੰ ਦੋ ਤਿੰਨ ਘੰਟੇ ਰੱਖ ਕੇ ਤੁਸੀਂ ਲਾ ਦਿਓ, ਜਿਨ੍ਹਾਂ ਨੂੰ ਜ਼ਿਆਦਾ ਪ੍ਰੋਬਲਮ ਸਾਰੀ ਰਾਤ ਵੀ ਰੱਖ ਸਕਦੇ ਹੋ।
ਹਾਂਜੀ, ਓਕੇ
ਵੀ ਆਪਾਂ ਹੁਣ ਇੱਥੋਂ ਲੈ ਕੇ ਜਾ ਕੇ ਇਹਨੂੰ ਧੋਤਾ, ਧੋ ਕੇ ਮਸ਼ੀਨ ਦੇ ਵਿੱਚ ਪਾਇਆ, ਹਰ ਕੇ ਨਿਕਲ ਗਿਆ, ਇਹਨੂੰ ਟਾਈਮ ਲੱਗਦਾ। ਦੇਖੋ ਸਾਡੀਆਂ ਦਵਾਈਆਂ ਬਣਾਉਣ ਨੂੰ ਸਾਨੂੰ ਕਾਫੀ ਟਾਈਮ ਲੱਗ ਜਾਂਦਾ, ਕਈ ਸਟੈਪ ਹੋ ਜਾਂਦੇ ਨੇ ਸਾਡੇ, ਫਿਰ ਜਾ ਕੇ ਇੱਕ ਸਾਡੀ ਮੈਡੀਸਨ ਇਲੈਕਟ੍ਰੋਪੈਥੀ ਜਿਹੜੀ ਮੈਡੀਸਨ ਤਿਆਰ ਹੁੰਦੀ ਆ ਉਹ, ਫਿਰ ਅਸੀਂ ਉਹਦੇ ਤੇ ਕੁਦਰਤੀ ਢੰਗ ਨਾਲ ਮੈਡੀਸਨ ਤਿਆਰ ਕੀਤੀ ਹੋਈ, ਉਹਦੇ ਨਾਲ ਅਸੀਂ ਵਧੀਆ ਬਿਮਾਰੀਆਂ ਤੇ ਵਧੀਆ ਤੋਂ ਵਧੀਆ ਰਿਜ਼ਲਟ ਲੈ ਰਹੇ ਹਾਂ ਅਸੀਂ, ਜਿਹੜੇ ਪ੍ਰਮਾਤਮਾ ਦੀ ਕਿਰਪਾ ਨਾਲ ਅੱਜ ਬਹੁਤ ਲੋਕ ਦੂਰੋਂ ਦੂਰੋਂ ਵਿਦੇਸ਼ਾਂ ਤੋਂ ਚੱਲ ਕੇ ਆਉਂਦੇ ਨੇ, ਜਿਹੜੇ ਆਪਣੀਆਂ ਬਿਮਾਰੀਆਂ ਤੋਂ ਪਰੇਸ਼ਾਨ ਸੀਗੇ, ਬਹੁਤ ਦੁਖੀ ਸੀਗੇ, ਅੱਜ ਉਹਨਾਂ ਨੂੰ ਲਾਭ ਦੇ ਰਹੇ ਆ।
ਓਕੇ,
ਜਿੱਦਾਂ ਤੁਸੀਂ ਮੇਰੀ ਵੀਡੀਓ ਦੇਖੀ ਹੋਣੀ ਹੈ ਫਾਰੂਕੀ ਸਾਹਿਬ, ਹਾਈਟ ਦੀ ਵੀ ਤੁਸੀਂ ਆਪਾਂ ਹੀ ਸ਼ੂਟ ਕੀਤੀ ਸੀ, ਉਹਦੇ 'ਚ ਲੋਕ ਦਰਸ਼ਕਾਂ ਨੇ ਦੇਖੀ ਹੋਣੀ ਆ।
ਜੀ ਜੀ ਜੀ,
ਹਾਈਟ ਦੇ ਬਹੁਤ ਵਧੀਆ ਰਿਜ਼ਲਟ ਨੇ, ਬਾਈ ਬਾਈ ਸਾਲ ਦੀਆਂ ਕੁੜੀਆਂ ਨੂੰ ਰਿਜ਼ਲਟ ਮਿਲੇ ਹੋਏ ਨੇ, ਹਨਾ, ਜਿੱਥੇ ਡਾਕਟਰ ਕਹਿੰਦੇ ਨੇ ਜੀ ਮੈਂਸਸ ਆਉਣ ਤੋਂ ਬਾਅਦ ਕੁੜੀ ਦੀ ਹਾਈਟ ਨਹੀਂ ਨਿਕਲ ਸਕਦੀ, ਬਾਈ ਬਾਈ ਸਾਲ ਦੀਆਂ ਕੁੜੀਆਂ ਦੀ ਹਾਈਟ ਨਿਕਲੀ ਆ ਜੀ। ਪ੍ਰਮਾਤਮਾ ਦੀ ਕਿਰਪਾ ਨਾਲ ਬਹੁਤ ਵਧੀਆ ਰਿਜ਼ਲਟ ਨੇ। ਬਚਪਨ ਤੋਂ ਜਿਹੜੇ ਬੋਲੇ ਸੀਗੇ, ਆਪਣੀ ਕੰਨਾਂ ਦੀ ਵੀਡੀਓ ਪਈ ਆ ਫਰੂਕੀ ਸਾਹਿਬ, ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਲੋਕਾਂ ਨੂੰ ਦੱਸਣਾ ਚਾਹੁੰਦਾ, ਪ੍ਰਮਾਤਮਾ ਦੀ ਕਿਰਪਾ ਨਾਲ ਉਹਨਾਂ ਨੂੰ ਵੀ ਸੁਣਨ ਲੱਗ ਗਿਆ ਜੀ।
ਕਿਆ ਬਾਤ,
ਮੇਰੇ ਕੋਲੇ ਰਿਜ਼ਲਟ ਨੇ, ਮੈਂ ਤੁਹਾਨੂੰ ਦਿਖਾਵਾਂਗਾ। ਥੋੜੇ ਦਿਨਾਂ ਨੂੰ ਆਪਾਂ ਸਾਰੇ ਪੇਸ਼ੈਂਟ ਇਕੱਠੇ ਕਰਾਂਗੇ, ਬੁਲਾਵਾਂਗੇ।
ਕਿਆ ਬਾਤ, ਕਿਆ ਬਾਤ ਹੈ ਜੀ। ਜੀ ਜੀ।
ਹਾਂਜੀ,
ਉਹ ਜਿਵੇਂ ਮੈਂਸਸ ਸਹੀ ਹੋਣ ਲੱਗ ਜਾਂਦੀ ਆ, ਜਾਂ ਮੋਟਾਪੇ ਨਾਲ ਕਈਆਂ ਦੇ ਓਵਰੀ 'ਚ ਸਿਸਟ ਬਣ ਜਾਂਦੀਆਂ ਨੇ, ਜਾਂ ਥਕਾਵਟ ਜਿਹੀ ਰਹਿਣ ਲੱਗ ਜਾਂਦੀ ਆ, ਜਾਂ ਪੇਟ ਦੇ ਥੱਲੇ ਸੂਜਨ ਜਿਹੀ ਆ ਜਾਂਦੀ ਆ, ਉਹ ਸਾਰਿਆਂ 'ਤੇ ਇਹ ਕੰਮ ਕਰਦੇ।
ਹੂੰ ਹੂੰ ਕਈ ਵਾਰ ਪੇਡੂ 'ਚ ਵੀ ਦਰਦ ਹੋਣ ਲੱਗ ਜਾਂਦਾ ਔਰਤਾਂ ਦੇ।
ਹਾਂਜੀ ਹਾਂਜੀ, ਇਹ ਸਾਰੀਆਂ ਅਲਾਮਤਾਂ ਹੁੰਦੀਆਂ ਨੇ ਜਿਹੜੀਆਂ ਸਿਸਟ ਦਾ ਨਿਸ਼ਾਨ ਦੱਸਣ ਵੱਲ ਜਾਂਦੇ ਲੱਛਣ ਹੁੰਦੇ ਨੇ।
ਜੀ ਜੀ।
ਮੈਂ ਕਿਹਾ ਜੀ ਕੋਈ ਬੀਜ ਨਹੀਂ ਪਾਇਆ, ਇਹਨੂੰ ਅੱਜ ਕੱਟ ਦੋ, ਪੰਜ ਸੱਤ ਦਿਨਾਂ ਨੂੰ ਫਿਰ ਨਵਾਂ ਹੋ ਜਾਣਾ ਇਹਨੇ। ਬਹੁਤ ਤਾਕਤਵਰ ਆ ਜੀ। ਇਹ ਵੀ ਨਹੀਂ ਹੈਗਾ ਜੀ ਆਪਾਂ ਨੂੰ ਇਹ ਆ ਜਿਹੜੀ ਹੁਣ ਰੁੱਤ ਚੱਲ ਰਹੀ ਹੈ ਇਹਦੇ 'ਚ ਮਿਲੂਗਾ, ਜਾਂ ਆਪਾਂ ਨੂੰ ਹਨਾ ਜੂਨ ਜੁਲਾਈ 'ਚ ਮਿਲੂ, ਜਾਂ ਕਿਤੇ ਸਿਆਲਾਂ 'ਚ ਮਿਲੂਗਾ। ਇਹ ਬਾਰਾਂ ਮਹੀਨੇ ਤੀਹ ਦਿਨ ਹੀ ਮਿਲ ਜਾਂਦਾ ਜੀ। ਜੇ ਤੁਸੀਂ ਇਹ ਚੀਜ਼ਾਂ ਨੂੰ ਬਣਾ ਕੇ ਘਰੇ ਰੱਖ ਲਓ ਤਾਂ ਤੁਹਾਨੂੰ ਬਹੁਤ ਵਧੀਆ ਨੈਚੁਰੋਪੈਥੀ ਬਣ ਜਾਂਦੀ ਹੈ। ਇਹ ਕੁਦਰਤੀ ਢੰਗ ਨਾਲ ਤੁਹਾਡਾ ਇਲਾਜ ਹੋ ਜਾਂਦਾ, ਕਿਤੇ ਜਾਣ ਦੀ ਲੋੜ ਨਹੀਂ ਪੈਂਦੀ। ਤੁਸੀਂ, ਮੈਂ ਤਾਂ ਕਹਿੰਦਾ ਜੀ, ਸਟੀਰੋਇਡ ਤੋਂ ਬਚੋ, ਆਪਣੇ ਸਰੀਰ ਦਾ ਆਪ ਧਿਆਨ ਰੱਖੋ, ਡਾਕਟਰਾਂ ਕੋਲ ਜਾਣ ਦੀ ਲੋੜ ਨਹੀਂ ਪੈਂਦੀ ਜੇ ਤੁਸੀਂ ਆਪ ਆਪਣੇ ਵੈਦ ਘਰ 'ਚ ਖੁਦ ਬਣੋ।